ਇੱਕ ਡਾਕਟਰ ਜਿਹਨੂੰ ਰੱਬ ਦਾ ਰੂਪ ਜਿਹੜਾ ਆ ਕਿਹਾ ਜਾਂਦਾ ਹੈ, ਆਖਿਰਕਾਰ ਉਸੇ ਡਾਕਟਰ ਦੇ ਉੱਪਰ ਜਿਹੜੇ ਆ ਹੁਣ ਇੱਕ ਬਲੇਮ ਲੱਗਣੇ ਸ਼ੁਰੂ ਹੋ ਗਏ ਆ ਕਿ ਇਹ ਸਾਡੀ ਜਿਹੜੀ ਪ੍ਰਾਪਰਟੀ ਹੈ ਹੜਪ ਰਹੇ ਆ। ਜੀ ਹਾਂ, ਮੈਂ Kapoor hospital ਦੇ ਡਾਕਟਰ ਦੀ ਗੱਲ ਹੀ ਕਰ ਰਿਹਾ। ਆਏ ਦਿਨ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਮਹਾਨਗਰ ਦੇ ਵਿੱਚ ਜਿਹੜੀ ਇੱਕ ਗੱਲ ਬਾਰ-ਬਾਰ ਉਛਲ ਕੇ ਸਾਹਮਣੇ ਆ ਰਹੀ ਹੈ, ਬਾਰ-ਬਾਰ ਬਲੇਮ ਲੱਗ ਰਿਹਾ, ਪ੍ਰੈਸ ਕਾਨਫਰੰਸ ਜਿਹੜੀਆਂ ਕਰਾਈ ਜਾ ਰਹੀਆਂ ਕਿ ਇੱਕ ਡਾਕਟਰ ਨੇ ਜਿਹੜੇ ਆ ਮੇਰਾ ਜਿਹੜਾ ਘਰ ਹੈ ਉਹ ਖਾ ਲਿਆ, ਮੇਰੇ ਜਿਹੜੇ ਪੈਸੇ ਆ ਉਹ ਨੱਪ ਲਏ। ਆਖਿਰਕਾਰ ਕੀ ਇਹ ਸਾਰੀ ਗੱਲਬਾਤ ਹੈ? ਇਸ ਟਾਈਮ ਪੀੜਿਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਸਾਰੀ ਗੱਲਬਾਤ ਹੋਈ ਹੈ, ਕੀ ਨਾਮ ਹੈ, ਇੱਕ ਵਾਰੀ ਬਰੀਫ ਕਰ ਦਿਓ।
ਮੇਰਾ ਨਾਮ ਜੀ Rajan Sidhu ਹੈ। ਮੈਂ ਇਸੇ ਸ਼ਹਿਰ 'ਚ ਆਪਣੇ ਰੈਸਟੋਰੈਂਟਸ ਰਨ ਕਰਦਾ ਹਾਂ। ਹੈੱਡਕੁਆਟਰ ਤੇ ਸਨੀ ਸਾਈਡ ਅਪ ਰੈਸਟੋਰੈਂਟਸ ਹੈਗੇ ਆ। ਮੇਰਾ ਇੱਕ ਬਹੁਤ ਹੀ ਵੱਡੀ ਠੱਗੀ ਡਾਕਟਰ ਜਸ਼ਨੀਵ ਕਪੂਰ ਨੇ ਮੇਰੇ ਨਾਲ ਮਾਰੀ ਹੈ ਔਰ Kapoor hospital.
ਕੌਣ ਨੇ ਉਹ ਡਾਕਟਰ, ਕੀ ਪਹਿਚਾਣ ਹੈ ਉਹਨਾਂ ਦੀ?
ਉਹਨਾਂ ਦੀ ਪਹਿਚਾਣ ਮੈਂ ਮੋਬਾਈਲ 'ਚ ਉਹਨਾਂ ਦੀ ਫੋਟੋ ਦਿਖਾ ਰਿਹਾ ਕਿ ਉਹਨੇ ਸਭ ਤੋਂ ਜ਼ਿਆਦਾ ਜੋ ਮੇਰੇ ਨਾਲ ਇੱਥੇ ਠੱਗੀਆਂ ਮਾਰ ਕੇ ਔਰ ਇਹ ਪੈਸਾ ਕਮਾਉਣਾ ਚਾਹ ਰਹੇ ਹੈ। ਆ ਜੀ ਉਹਦੀ ਫੋਟੋ, ਇਹ ਡਾਕਟਰ ਜਸ਼ਨੀਵ ਕਪੂਰ ਹੈ ਜੀ। ਤੇ ਇਹਦੇ ਨਾਲ ਇੱਕ ਹੋਰ ਬੰਦਾ ਜੋ ਰਲਿਆ ਹੋਇਆ, ਜਿਹਦਾ ਨਾਂ ਹੈਗਾ ਵਿਨੋਦ ਅਰੋੜਾ, ਉਹਦੀ ਫੋਟੋ ਆਇਆ ਜੀ। ਇਹ ਹੈਗਾ ਫਾਈਨੈਂਸਰ। ਹੁਣ ਮੈਂ ਗੱਲ ਦੱਸਣਾ ਚਾਹੁੰਦਾ ਜੀ ਕੀ ਆ ਕਿ ਅਸੀਂ 2022 ਦੇ ਵਿੱਚ ਜਦੋਂ ਕੋਵਿਡ ਆਇਆ ਸੀਗਾ, 2020 ਦੇ ਵਿੱਚ ਅਸੀਂ ਬੈਂਕ ਚੋਂ NPA ਹੋ ਗਏ ਸੀਗੇ ਕਿਉਂਕਿ ਸਾਰਿਆਂ ਦਾ ਰੈਸਟੋਰੈਂਟ ਦਾ ਬਿਜ਼ਨਸ ਠੱਪ ਹੋ ਗਿਆ ਸੀਗਾ। ਅਸੀਂ ਫਿਰ ਉਹਦੇ ਬਾਅਦ 2022 ਚ ਬੈਂਕ ਦੇ ਵਿੱਚ ਜਾ ਕੇ ਉਹਨਾਂ ਨੇ ਸਾਡੇ ਨਾਲ OTS ਕੀਤਾ ਤੇ 3 ਕਰੋੜ 85 ਲੱਖ ਰੁਪਏ ਦਾ OTS ਹੋਇਆ ਸੀਗਾ ਅਮਾਉਂਟ। ਉਸ 'ਚੋਂ ਅਸੀਂ 10% 38 ਲੱਖ 50 ਹਜ਼ਾਰ ਰੁਪਏ ਅਸੀਂ ਪੇ ਕਰਤਾ ਸੀਗਾ। ਬਾਕੀ ਦੀ ਰਕਮ ਲਈ ਮੈਂ ਅਪਰੋਚ ਕੀਤਾ ਸੀ ਵਿਨੋਦ ਅਰੋੜਾ ਨੂੰ, ਜੋ ਕਿ ਇੱਕ ਫਾਈਨੈਂਸਰ ਹੈ ਜੋ ਮੈਨੂੰ ਜਾਣਦੇ ਸੀ ਪਹਿਲਾਂ ਤੋਂ। ਤੇ ਉਹਨਾਂ ਨੇ ਕਿਹਾ ਕਿ ਮੈਂ ਇਹ ਤੈਨੂੰ ਇੱਕ ਆਪਣੇ ਦੋਸਤ ਤੇ ਪਾਰਟਨਰ ਨੂੰ ਮਿਲਾ ਦਿੰਦਾ ਕਿ ਉਹ ਤੈਨੂੰ ਇਸ ਚੋਂ ਬਾਹਰ ਕਰ ਦੂਗਾ।
ਮਾਫੀ ਚਾਹੁੰਦਾ, ਗੱਲ ਰੋਕਣ ਲੱਗਾ, ਤੁਹਾਡੇ ਇਹ ਬਾਹਾਂ ਤੇ ਟਾਂਕੇ ਲੱਗੇ ਆ, ਇਹ ਕਦ ਕਿੱਦਾਂ ਲੱਗੇ?
ਇਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਜੀ।
ਕਿਹਨਾਂ ਨੇ ਕਰਵਾਇਆ ਸੀਗਾ?
ਡਾਕਟਰ ਕਪੂਰ ਤੇ ਇਹਦੇ ਬੰਦਿਆਂ ਨੇ।
ਅੱਛਾ, ਤੁਹਾਡੇ ਉੱਤੇ ਇੱਕ ਵਾਰੀ ਹਮਲਾ ਵੀ ਹੋ ਚੁੱਕਾ?
ਹੋ ਚੁੱਕਾ।
ਤੇ ਤੁਸੀਂ ਉਸੇ ਦੀ ਐਪਲੀਕੇਸ਼ਨ ਦਿੱਤੀ ਸੀਗੀ?
ਦਿੱਤੀ ਹੈ ਜੀ, 6 ਨੰਬਰ ਥਾਣੇ 'ਚ ਜੀ।
ਤੇ ਪੁਲਿਸ ਨੇ ਕੋਈ ਸੁਣਵਾਈ ਕੀਤੀ ਤੁਹਾਡੀ ਅਜੇ ਤੱਕ?
ਅਜੇ ਉਹ ਕਹਿ ਰਹੇ ਕਿ ਸੋਮਵਾਰ ਨੂੰ, ਮੰਗਲਵਾਰ ਨੂੰ FIR register ਹੋ ਜੂਗੀ ਇਹਨਾਂ ਦੇ ਇੱਥੇ।
ਕੌਣ ਕਹਿ ਰਿਹਾ? SHO ਕਹਿ ਰਹੇ ਆ?
SHO।
ਕੌਣ ਸੀ SHO?
ਉਹਨਾਂ ਦਾ ਨਾਮ ਹੈਗਾ ਅਜੈਬ ਸਿੰਘ।
ਠੀਕ ਹੈ, ਕੀ ਗੱਲਬਾਤ ਹੋਈ ਸਰ, ਬਰੀਫ ਕਰ ਦਿਓ।
ਤੇ ਉਹਦੇ ਬਾਅਦ ਜੀ ਇਹਨਾਂ ਨੇ ਉੱਥੇ ਜਦੋਂ ਬੈਂਕ ਤੇ ਅਸੀਂ ਗਏ ਆ ਤੇ 3 ਕਰੋੜ 47 ਲੱਖ ਰੁਪਏ ਦੀ ਅਮਾਉਂਟ ਸੀਗੀ। ਇਹ ਇਹਨਾਂ ਨੇ ਕਿਹਾ ਜੀ ਅਸੀਂ ਤਾਂ ਭਰਾਂਗੇ ਜਦੋਂ ਤੁਸੀਂ ਸਾਡੇ ਨਾਂ ਤੇ ਰਜਿਸਟਰੀ ਕਰੋਗੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਗਰੀਮੈਂਟ ਕਰ ਲਓ ਬਾਈ ਬੈਕ ਦਾ ਸਾਡੇ ਨਾਲ ਕਿ ਤੁਸੀਂ ਰਜਿਸਟਰੀ ਨਾ ਕਰਾਓ। ਨਹੀਂ ਜੀ, ਅਸੀਂ ਰਜਿਸਟਰੀ ਕਰਾ ਕੇ ਹੀ ਤਾਂ ਹੀ ਅਸੀਂ ਕਰ ਪਾਵਾਂਗੇ। ਮੁੜ ਕੇ ਜਦੋਂ ਇਹਨਾਂ ਨੇ 3 ਕਰੋੜ 47 ਲੱਖ ਰੁਪਏ ਭਰੇ, ਇਹਦਾ ਬਾਈ ਬੈਕ ਐਗਰੀਮੈਂਟ ਇੱਕ ਹੋਇਆ ਕਿ ਜੀ ਅਸੀਂ ਤੁਹਾਡਾ 17% ਵਿਆਜ ਜੋ ਤੈਅ ਹੋਇਆ ਅਮਾਉਂਟ ਤੇ, ਤੇ ਜਦੋਂ ਅਸੀਂ ਵਾਪਸ ਦੇ ਦਾਂਗੇ ਤੇ ਤੁਸੀਂ ਸਾਨੂੰ ਆਹ ਪ੍ਰਾਪਰਟੀ ਵਾਪਸ ਦੋਗੇ। ਉਹ ਤਿੰਨਾਂ ਦੇ ਉੱਪਰ ਡਾਕਟਰ ਜਸ਼ਨੀਵ ਕਪੂਰ, ਵਿਨੋਦ ਅਰੋੜਾ ਤੇ ਮੇਰੇ ਸਾਈਨ ਹੋ ਕੇ, ਵਿਨੋਦ ਅਰੋੜਾ ਕਹਿੰਦਾ ਕਿ ਮੈਂ ਦੋਨੋਂ ਧਿਰ ਨੂੰ ਆਪਸ ਜਾਣਦਾ ਤੇ ਐਗਰੀਮੈਂਟ ਮੈਂ ਆਪਣੇ ਕੋਲ ਰੱਖੂੰਗਾ, ਜਦੋਂ ਤੁਸੀਂ ਪੈਸੇ ਦੇ ਦੋਗੇ ਅਸੀਂ ਐਗਰੀਮੈਂਟ ਪਾੜ ਦਾਂਗੇ।
ਖੈਰ, ਉਹਦੇ ਬਾਅਦ ਜਦੋਂ ਅਸੀਂ ਇਹ ਦੋ ਰਜਿਸਟਰੀਆਂ ਸੀਗੀਆਂ, ਇੱਕ ਪਹਿਲੀ ਰਜਿਸਟਰੀ ਇਹਨਾਂ ਨੇ 9 ਅਗਸਤ ਨੂੰ ਕਰਾਈ ਹੈ, 9-10 ਅਗਸਤ ਨੂੰ, ਔਰ ਦੂਜੀ ਕਰਾਈ ਹੈ 29 ਸਤੰਬਰ 2022 ਦੀ। ਇਹਦੇ ਨਾਲ ਇਹ ਵੀ ਸੀਗਾ ਕਿ ਅਗਰ ਸਾਨੂੰ ਕੋਈ ਹੋਰ ਇਹਨਾਂ ਤੋਂ ਪੈਸੇ ਚਾਹੀਦੇ ਹੋਣਗੇ ਤੇ ਅਸੀਂ ਲੈ ਸਕਦੇ ਹਾਂ, ਤੇ ਉਦੋਂ ਤੋਂ ਜਦੋਂ ਤੋਂ ਲਿੱਤਾ ਉੱਥੋਂ ਵਿਆਜ ਸ਼ੁਰੂ ਹੋ ਜਾਊਗਾ। ਜਦੋਂ ਅਸੀਂ ਆਪਣੀ ਉਹਦੇ ਬਾਅਦ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਹੈ, ਤੇ ਉਹਦੇ ਬਾਅਦ ਜਦੋਂ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਤਾਂ ਉਹ ਬਿਲਡਿੰਗ ਜਦੋਂ ਤੱਕ ਅਸੀਂ ਉੱਪਰ ਤੱਕ ਆਏ ਤੇ ਉੱਥੇ ਉਹਨਾਂ ਨੇ ਜਦੋਂ ਅਸੀਂ ਬਿਲਡਿੰਗ ਬਣਾ ਕੇ ਦਿੱਤੀ ਹੈਗੀ ਆ, ਕੀ ਨਾਮ ਆ, ਡਾਕਟਰ ਦੀ ਆਹ ਵਾਲੀ ਫੋਟੋ ਹੈਗੀ ਆ ਔਰ ਆਹ ਵਾਲਾ ਤੁਹਾਡਾ ਹੈਗਾ ਫਾਈਨੈਂਸਰ ਜੋ ਵਿਨੋਦ ਅਰੋੜਾ, ਜਿਹਦੇ ਕੋਲ ਮੇਰਾ ਉਹ ਪਿਆ, ਐਗਰੀਮੈਂਟ ਪਿਆ ਹੋਇਆ। ਇਹਨਾਂ ਨੇ ਜਦੋਂ ਬਿਲਡਿੰਗ ਬਣਾ ਕੇ ਅਸੀਂ ਮਾਰਕੀਟ 'ਚ ਗਏ ਹਾਂ ਵੇਚਣ ਲਈ, ਇਹਨਾਂ ਨੇ ਜਾ ਕੇ ਜਿਹੜਾ ਵੀ ਬੰਦਾ ਖਰੀਦਣਾ ਚਾਹੁੰਦਾ, ਉਹ ਕਹਿੰਦਾ ਜੀ ਮੇਰੀ ਬਿਲਡਿੰਗ, ਮੈਂ ਪੈਸੇ ਲਾ ਰਿਹਾ। ਮੈਂ ਪੁੱਛਿਆ, ਮੈਂ ਤਾਂ ਸਾਰਿਆਂ ਨੂੰ ਦੱਸ ਦਿੰਦਾ ਸੀਗਾ ਜੀ ਆਹ ਇਹਨਾਂ ਦੇ ਨਾਂ ਤੇ, ਪਰ ਹੈਗੀ ਮੇਰੀ ਜਗ੍ਹਾ। ਤੇ ਉੱਥੇ ਜਾ ਕੇ ਜਿਹੜੇ ਵੀ ਬੰਦਾ ਇਹਨਾਂ ਕੋਲ ਜਾਂਦਾ ਸੀ, ਸਾਰੇ ਜਣਿਆਂ ਨੂੰ ਕਹਿੰਦਾ ਸੀਗਾ ਕਿ ਬਿਲਡਿੰਗ ਤਾਂ ਮੇਰੀ ਹੈਗੀ, ਮੈਂ ਤਾਂ ਵੇਚਦਾ ਨਹੀਂ, ਜਗ੍ਹਾ ਮੇਰੀ ਹੈ। ਤੇ ਇਸ ਦੌਰਾਨ ਫਿਰ ਮੈਂ ਵਿਨੋਦ ਅਰੋੜਾ ਨੂੰ ਕਿਹਾ ਕਿ ਜਦੋਂ ਸਾਡਾ ਤੁਹਾਡੇ ਨਾਲ ਇੱਕ ਐਗਰੀਮੈਂਟ ਤੈਅ ਹੈਗਾ ਔਰ ਆਹ ਟਰਮਸ ਹੈਗੇ ਆ, ਉਹ ਕਹਿੰਦਾ ਜੀ ਮੈਂ ਵਿੱਚ ਬੈਠਾ, ਤੁਹਾਨੂੰ ਘਬਰਾਉਣ ਦੀ ਲੋੜ ਹੀ ਨਹੀਂ। ਅਸੀਂ ਉਹਦੇ ਮੁਤਾਬਿਕ ਚੱਲਣਾ, ਕਿਉਂਕਿ ਉਹ ਬੰਦੇ ਨੇ ਮੈਨੂੰ ਇਹ ਡਾਕਟਰ ਜਸਨੀਤ ਕਪੂਰ ਨੂੰ ਮਿਲਾਇਆ ਸੀਗਾ। ਜਦੋਂ ਅਸੀਂ ਆਪਣੀ ਬਿਲਡਿੰਗ ਨੂੰ ਦੋ ਤਿੰਨ ਵਾਰੀ, ਚਾਰ ਵਾਰੀ, ਪ੍ਰਾਪਰਟੀ ਡੀਲਰਸ ਕਹਿੰਦੇ ਜੀ ਸਰ ਉਹ ਤਾਂ ਵੇਚਣ ਹੀ ਨਹੀਂ ਦੇ ਰਿਹਾ, ਉਹ ਕਹਿੰਦਾ ਕਿ ਬਿਲਡਿੰਗ ਮੇਰੀ ਹੈ। ਫਿਰ ਸਾਨੂੰ ਸਮਝ ਆਈ ਕਿ ਇਹ ਸਾਡੇ ਨਾਲ ਗੇੜਾ ਕਰ ਰਹੇ ਆ। ਵਿਨੋਦ ਅਰੋੜਾ ਇੱਕ ਪਾਸੇ ਕਿ ਜੇ ਨਹੀਂ ਜੀ ਮੈਂ ਤਾਂ ਤੁਹਾਡੇ ਨਾਲ ਹੈ, ਤੁਸੀਂ ਜਦੋਂ ਮਰਜ਼ੀ ਵੇਚੋ, ਕੋਈ ਤੁਹਾਡੀ ਜਗ੍ਹਾ ਹੈਗੀ ਆ। ਜਦੋਂ ਇਹਨਾਂ ਦਾ ਦੋਨਾਂ ਦਾ ਕਨਸਪੀਰੇਸੀ ਸਮਝ ਆਈ ਕਿ ਇਹ ਨਾ ਤਾਂ ਮੈਨੂੰ ਜਗ੍ਹਾ ਵੇਚਣ ਦੇਣਗੇ ਤੇ ਵਿਆਜ ਨੂੰ ਵਧਾਉਂਦੇ ਵਧਾਉਂਦੇ ਕਿਸੇ ਹੋਰ ਲੈਵਲ ਤੇ ਲੈ ਜਾਣਗੇ। ਜਦੋਂ ਇਹਨਾਂ ਨੇ ਵਿਆਜ ਇੱਕ ਇੰਨਾ ਸਬਸਟੈਂਸ਼ੀਅਲ ਅਮਾਉਂਟ ਮੈਨੂੰ ਦੱਸਣ ਲੱਗ ਗਏ ਕਿ ਮੇਰੇ ਹੋਸ਼ ਹਵਾਸ ਉੱਡ ਗਏ। ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਅਮਰੀਕਾ, ਹਰਦਿਆਲ ਗਿੱਲ ਉਹਦਾ ਨਾਂ ਹੈ। ਮੈਂ ਕਿਹਾ ਯਾਰ ਮੈਨੂੰ ਇਸ ਜੰਜਾਲ ਚੋਂ ਬਾਹਰ ਕੱਢ, ਕਿਉਂਕਿ ਇਹਨਾਂ ਨੇ ਮੈਨੂੰ ਫਸਾ ਲਿਆ ਇੱਥੇ। ਉਹ ਮੈਨੂੰ ਅਕਤੂਬਰ 2024 ਚ ਇੱਥੇ ਆਇਆ। ਉਹਨੇ ਕਿਹਾ ਜੀ ਆਹ ਲਓ, ਮੇਰੇ ਕੋਲ 4 ਕਰੋੜ ਰੁਪਏ ਪਏ ਆ, ਅੰਮ੍ਰਿਤਸਰ ਦਾ ਹੈਗਾ, ਕਿ ਤੁਸੀਂ ਇਹਨਾਂ ਨੂੰ ਪੇਮੈਂਟ ਕਰੋ ਤੇ ਆਪਣੀ ਉਹ ਛੁਡਾਓ ਇੱਥੋਂ। ਤੇ ਜਦੋਂ ਅਸੀਂ ਪੇਮੈਂਟ ਲੈ ਕੇ ਗਏ ਆ ਤੇ ਮੁੜ ਕੇ ਕਹਿੰਦਾ ਜੀ ਨਹੀਂ ਜੀ, ਹੁਣ ਤਾਂ ਡਾਕਟਰ ਜਸਨੀਤ ਕਪੂਰ ਕਹਿੰਦਾ ਜੀ ਪੂਰੀ ਪੇਮੈਂਟ ਲੈ ਕੇ ਆਓ। ਮੈਂ ਜੀ ਪੂਰੀ ਕਿੰਨੀ ਹੈ? 357 ਤੁਸੀਂ ਲਾ ਲਓ, ਜੋੜ ਲਓ, ਉਹਦੇ ਉੱਪਰ ਵਿਆਜ ਜੋੜ ਲਓ, ਜੋ ਉੱਪਰ ਦਾ ਪੈਸਾ 50 ਕੁ ਲੱਖ ਰੁਪਏ ਹੋਰ ਸੀਗਾ, ਉਹ ਤੁਸੀਂ ਜੋੜ ਲਓ ਸਾਰਾ। ਤੇ ਉਹਦੇ ਬਾਅਦ ਇਹਨਾਂ ਨੇ ਬਣਾਤਾ ਜੀ 8 ਕਰੋੜ। ਉੱਥੇ ਕਹਿੰਦੇ ਜੀ 8 ਕਰੋੜ। ਮੈਂ ਕਿਹਾ ਜੀ 8 ਕਰੋੜ ਦਾ ਕੋਈ ਹਿਸਾਬ ਹੀ ਹੈ ਨਹੀਂ। ਫਿਰ ਇਹਨਾਂ ਨੇ, ਅਸੀਂ ਕਿਹਾ ਕਿ ਇਹਨਾਂ ਦੇ ਦੇਖੀਏ ਇਹਦੇ ਮਨ ਦੀ ਮਨਸ਼ਾ ਕੀ ਹੈਗੀ ਆ। ਅਸੀਂ ਕਿਹਾ ਜੀ ਤੁਸੀਂ ਸਾਡੇ ਨਾਲ ਐਗਰੀਮੈਂਟ ਕਰੋ। ਕਹਿੰਦੇ ਜੀ ਹਾਂਜੀ, ਤੁਸੀਂ ਪੈਸੇ ਲੈ ਕੇ ਆਓ। ਅਸੀਂ ਕਿਹਾ ਜੀ ਪੈਸੇ ਲੈ ਆਏ ਅਸੀਂ। ਮੈਂ ਆਪਣਾ ਮੋਹਾਲੀ ਵਾਲਾ ਘਰ ਵੇਚਤਾ। ਮੇਰੇ ਇਕੱਲੇ ਮਦਰ ਉੱਥੇ, 80 ਸਾਲ ਦੇ ਮਦਰ ਹੈਗੇ ਆ, ਉੱਥੇ ਰਹਿੰਦੇ ਸੀ। ਮੈਂ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਮੈਂ ਕਿਹਾ ਜੀ ਮੈਂ ਆਪ, ਇਹਨਾਂ ਨੇ ਮੈਨੂੰ ਫਸਾ ਲਿਆ, ਮੈਂ ਆਪਣਾ
ਤੁਹਾਡੇ ਕਹਿਣ ਦੇ ਮੁਤਾਬਿਕ ਜਿਹੜਾ ਤੁਸੀਂ ਘਰ ਵੇਚਿਆ, ਉਹ ਡਾਕਟਰ ਦੇ ਕਰਕੇ ਹੀ ਵੇਚਿਆ?
ਯੈਸ, ਡਾਕਟਰ ਦੇ। ਔਰ ਅਸੀਂ ਸਾਨੂੰ ਕਿਉਂਕਿ ਸਸਤਾ ਵੇਚਣਾ ਪੈ ਗਿਆ, ਕਿਉਂਕਿ ਇਹਨੂੰ ਸੀਗਾ ਕਿ ਅਸੀਂ ਹੁਣੇ ਪੈਸੇ ਲੈ ਕੇ ਆਓ ਜੀ। ਜਦੋਂ ਅਸੀਂ ਪੈਸੇ ਲੈ ਕੇ ਆ ਗਏ ਤੇ ਮੁੜ ਕੇ ਕਹਿੰਦਾ ਕਿ ਜੀ ਅੱਜ ਕਰ ਰਹੇ ਹਾਂ, ਕੱਲ ਕਰ ਰਹੇ ਹਾਂ, ਪਰਸੋਂ ਡਾਕਟਰ ਅਵੇਲੇਬਲ ਨਹੀਂ ਹੈ ਜੀ, ਪਰਸੋਂ ਹੈ ਜੀ। ਇਹ ਸਾਰਾ ਔਨ ਰਿਕਾਰਡ ਜੀ, ਆਡੀਓ ਰਿਕਾਰਡ ਹੈ ਸਾਰਾ ਮੇਰੇ ਕੋਲ। ਤੇ ਉਹਦੇ ਬਾਅਦ ਇਹਨਾਂ ਨੇ ਇੱਕ ਹੋਰ ਸ਼ਰਤ ਰੱਖਤੀ, ਕਹਿੰਦੇ ਜੀ ਇੱਕ ਮੇਰਾ ਦੋਸਤ ਹੈਗਾ ਜੋ ਕਿ ਇਹਨਾਂ ਦੇ ਵਪਾਰ ਕੀਤਾ ਹੋਇਆ ਸੀਗਾ ਵਿਨੋਦ ਅਰੋੜਾ ਦੇ ਨਾਲ, ਉਹਦਾ ਲੈਣ ਦੇਣ ਕੋਈ ਖੜਾ ਸੀਗਾ, ਜੋ ਕਿ ਜਿੱਥੇ ਮੇਰਾ ਰੈਸਟੋਰੈਂਟ ਉਹ ਮੇਰਾ ਪਾਰਟਨਰ ਵੀ ਸੀਗਾ, ਜਿੱਥੇ ਮੈਂ ਫਰੈਂਚਾਈਜ਼ ਦਿੱਤੀ ਹੈ। ਤੇ ਉਹਨੂੰ ਕਹਿੰਦੇ ਕਿ ਜੀ ਉਹ ਵਾਲਾ ਪੈਸਾ ਵੀ ਤੁਸੀਂ ਹੁਣ ਤੋਂ। ਮੈਂ ਕਿਹਾ ਜੀ ਉਹਦਾ ਮੇਰੇ ਨਾਲ ਕੀ ਲੈਣਾ ਦੇਣਾ, ਉਹ ਤੁਸੀਂ ਆਪਸ 'ਚ ਕਰਦੇ ਹੈਗੇ ਹੋ, ਉਹਦੇ ਨਾਲ ਮੇਰਾ ਕੀ ਲੈਣਾ ਦੇਣਾ? ਨਹੀਂ ਜੀ, ਉਹ ਪੈਸਾ ਦੋਗੇ ਤਾਂ ਰਜਿਸਟਰੀ ਹੋਊਗੀ। ਮੈਂ ਆਪਣੇ ਦੋਸਤ ਨੂੰ ਰਿਕੁਐਸਟ ਕੀਤਾ, ਮੈਂ ਕਿਹਾ ਜੀ ਪਲੀਜ਼ ਤੁਸੀਂ ਆਹ ਕਰ ਦਿਓ, ਇਹ ਮੈਨੂੰ ਬਲੈਕਮੇਲ ਕਰ ਰਹੇ ਆ। ਉਹ ਵਿਚਾਰੇ ਨੇ ਕਿਤੋਂ ਕਰਕੇ ਆਪਣੇ ਪੈਸੇ ਲਾਏ ਇਹਨਾਂ ਦੇ, ਔਰ ਉਹ ਪੈਸੇ ਦੀ ਮੈਂ ਰਸੀਟ ਸਾਹਮਣੇ ਸਾਈਨ ਕਰਾਈ, ਉਹ ਮੇਰੇ ਦੋਸਤ ਦਾ, ਮੇਰਾ ਤੇ ਵਿਨੋਦ ਅਰੋੜੇ ਦੇ ਸਾਈਨ ਹੈਗੇ ਆ। ਅਸੀਂ ਕਿਹਾ ਕਿ ਤੁਸੀਂ ਸਾਡੀ ਕਿਉਂ ਨਹੀਂ ਪ੍ਰਾਪਰਟੀ ਵਾਪਸ ਦੇ ਰਹੇ? ਫਿਰ ਜੀ ਇਹਨਾਂ ਨੇ ਜਦੋਂ ਉਹ ਚੀਜ਼ ਹੋ ਗਈ, ਅਸੀਂ ਕਿਹਾ ਜੀ ਸਾਡੇ ਨਾਂ ਤੇ ਉਹ ਕਰਾਓ, ਰਜਿਸਟਰੀ ਕਰਾਓ। ਇਹਨਾਂ ਨੇ ਕੱਟ ਕੇ ਵਿਆਜ ਕਿੱਥੋਂ ਇਹ ਸ਼ੁਰੂ ਹੈ 3.5 4 ਕਰੋੜ ਤੋਂ ਲੈ ਕੇ 8 ਕਰੋੜ, 8 ਕਰੋੜ ਤੋਂ 10 ਕਰੋੜ, 10 ਕਰੋੜ ਤੋਂ 12 ਕਰੋੜ, 12 ਕਰੋੜ ਤੋਂ 14 ਕਰੋੜ ਜਾ ਕੇ ਕਹਿੰਦੇ ਜੀ ਹੁਣ ਇੰਨੇ ਪੈਸੇ ਦੋਗੇ ਤਾਂ। ਮੈਂ ਕਿਹਾ ਜੀ ਇਹ ਜਦੋਂ ਡੀਲ ਹੀ ਹੈ ਨਹੀਂ, ਤੁਸੀਂ ਉਹ ਜੋ ਡਾਕੂਮੈਂਟ ਬਾਹਰ ਲੈ ਕੇ ਆਓ। ਵਿਨੋਦ ਅਰੋੜਾ ਮੈਨੂੰ ਬਲੈਕਮੇਲ ਕਰਨ ਤੇ, ਡਾਕਟਰ ਮੈਨੂੰ ਬਲੈਕਮੇਲ ਕਰਨ ਤੇ, ਲੋਕਾਂ ਨੂੰ ਕਹੀ ਜਾਣ ਕਿ ਅਸੀਂ ਪ੍ਰਾਪਰਟੀ ਲੈ ਲਈ ਹੈ। ਜਦੋਂ ਆਹ ਹੁਣੇ 18 ਅਗਸਤ ਦੀ ਗੱਲ ਹੈ, ਜੋ ਹੈਗਾ ਕਾਰਪੋਰੇਸ਼ਨ ਦਾ ਸੁਨੀਲ ਕੁਮਾਰ, ਉਹਦਾ ਫੋਨ ਆਇਆ ਮੈਨੂੰ, ਕਹਿੰਦਾ ਸਰ ਇੱਥੇ ਤੁਸੀਂ ਪ੍ਰਾਪਰਟੀ ਵੇਚਤੀ। ਮੈਂ ਕਿਹਾ ਨਹੀਂ ਵੇਚੀ। ਕਹਿੰਦਾ ਇਹ ਤਾਂ ਇੱਥੇ ਆਏ ਹੋਏ ਆ ਚੇਂਜ ਕਰਾਉਣ ਲਈ ਵਾਟਰ ਦਾ ਮੀਟਰ। ਤੇ ਮਤਲਬ ਕਹਿੰਦਾ 3 ਸਾਲ ਹੋ ਗਏ, ਬਿਲਡਿੰਗ ਮੈਂ ਬਣਾ ਰਿਹਾ, ਸਾਰਾ ਕੁਝ ਮੇਰੇ ਹਵਾਲੇ, ਪੋਜੀਸ਼ਨ ਮੇਰੇ ਕੋਲ, ਤੁਸੀਂ ਉੱਥੇ ਆ ਕੇ ਹੁਣ 3 ਸਾਲ ਬਾਅਦ ਮੈਨੂੰ ਬਲੈਕਮੇਲਿੰਗ ਦੇ ਚੱਕਰ 'ਚ ਹੁਣ ਲੋਕਾਂ ਨੂੰ ਕਹਿਣ ਲੱਗੇ ਜੀ ਅਸੀਂ ਤਾਂ ਪ੍ਰਾਪਰਟੀ ਖਰੀਦੀ ਆ।
ਤੁਸੀਂ ਡਾਕੂਮੈਂਟ ਦਿਖਾ ਸਕਦੇ ਹੋ?
ਹਾਂਜੀ, ਮੇਰੇ ਕੋਲ ਸਾਰੇ ਬਿਲਸ ਪਏ ਆ ਔਰ ਮੈਂ ਤੁਹਾਨੂੰ ਰਿਕਾਰਡਿੰਗਸ ਵੀ ਸੁਣਾਉਣਾ ਚਾਹੁੰਦਾ ਕਿ ਹਾਂ, ਪਲੀਜ਼ ਇੱਕ ਵਾਰੀ। ਔਰ ਇਹ ਦੋਨੋਂ ਜਣਿਆਂ ਨੂੰ ਇਹਨਾਂ ਨੇ ਬਹੁਤ ਜ਼ਿਆਦਾ, ਇਹਨਾਂ ਨੇ ਦੁਨੀਆ ਭਰ, ਔਰ ਡਾਕਟਰ ਦਾ ਇੱਕ ਹੋਰ ਕਹਿਣਾ ਚਾਹੁੰਦਾ ਕਿ ਇੱਕ ਹੋਰ ਮੇਰੇ ਇੱਥੇ ਹੈਗੇ ਨੇ ਸ਼ਖਸ ਜੋ ਮਿੱਤਰ ਨੇ, ਉਹ ਸੇਮ ਟੂ ਸੇਮ ਡਾਕਟਰ ਨੇ ਉਹਦੇ ਨਾਲ ਵੀ ਇਹੀ ਗੱਲ ਕੀਤੀ ਹੈ। ਉਹਦੀ ਪ੍ਰਾਪਰਟੀ ਲੈ ਕੇ ਕਹਿੰਦਾ ਜੀ ਪ੍ਰਾਪਰਟੀ ਮੇਰੀ ਹੋਈ, ਉਹਨਾਂ ਦਾ ਵੀ ਸਾਰੀ ਰਿਕਾਰਡਿੰਗਸ ਹੈਗੀਆਂ ਮੇਰੇ ਕੋਲ।
ਤੁਹਾਨੂੰ ਦੱਸ ਦਈਏ ਕਿ ਫਿਲਹਾਲ ਉਹ ਰਿਕਾਰਡਿੰਗ ਕੱਢ ਰਿਹਾ, ਤਦ ਤੱਕ ਜਿਹੜੇ ਐਸਐਚਓ ਸਾਹਿਬ ਆ ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਸੋ ਤਾਂ ਦੱਸ ਦਈਏ ਕਿ ਡਿਵੀਜ਼ਨ ਨੰਬਰ 6 ਦੇ ਜਿਹੜੇ ਐਸਐਚਓ ਉਹਨਾਂ ਨੂੰ ਜਿਹੜਾ ਹੁਣ ਫੋਨ ਲਗਾਇਆ ਜਾ ਰਿਹਾ ਸਾਡੇ ਵੱਲੋਂ, ਦੇਖ ਸਕਦੇ ਹੋ ਬੈਲ ਜਾ ਰਹੀ ਹੈ।
ਹਾਂਜੀ, ਹਾਂਜੀ, ਗੁਰਦੀਪ।
ਸਤਿ ਸ਼੍ਰੀ ਅਕਾਲ ਜੀ ਅਫਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਹੁਤ ਵਧੀਆ ਸਰ। ਇੱਕ ਲਾਈਵ ਚੱਲ ਰਿਹਾ, ਲਾਈਵ ਦੇ ਦੌਰਾਨ ਹੀ ਮੈਂ ਤੁਹਾਨੂੰ ਕਾਲ ਕੀਤੀ ਹੈ।
ਹਾਂ, ਹਾਂ।
ਸਰ, ਇੱਕ ਤੁਹਾਡੇ ਕੋਲ ਕੰਪਲੇਂਟ ਆਈ ਹੋਣੀ ਹੈ, ਇੱਕ ਵਿਅਕਤੀ ਨੇ ਕੰਪਲੇਂਟ ਕੀਤੀ ਹੈ ਕਿ Kapoor hospital ਜਿਹੜੇ ਆ ਡਾਕਟਰ ਨੇ ਹਮਲਾ ਕਰਵਾਇਆ ਸੀਗਾ ਵਿਅਕਤੀ ਉੱਤੇ।
ਅੱਛਾ।
ਸਰ, ਇਹਨਾਂ ਵੱਲੋਂ, ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਪਲੀਕੇਸ਼ਨ ਦੇ ਉੱਤੇ?
ਨਹੀਂ, ਸਾਡੇ ਕੋਲ ਤਾਂ ਕੋਈ ਐਪਲੀਕੇਸ਼ਨ ਨਹੀਂ ਆਈ।
ਤੁਹਾਡੇ ਕੋਲ ਕੋਈ ਵੀ ਐਪਲੀਕੇਸ਼ਨ ਨਹੀਂ ਆਈ?
ਨਹੀਂ, ਨਾ ਹੀ ਇਹਨਾਂ ਨੇ ਐਮਐਲਆਰ ਦਿੱਤੀ ਤੇ ਨਾ ਹੀ ਸਾਨੂੰ ਕੋਈ ਕੰਪਲੇਂਟ ਹੈ ਉਹਦੇ ਵਿੱਚ ਸਾਨੂੰ ਦਿੱਤੀ ਹੋਈ।
ਓਕੇ, ਠੀਕ ਹੈ, thank you so much sir.
Okay, okay ਜੀ।
ਸੋ ਦੇਖ ਸਕਦੇ ਹੋ ਕਿ ਐਸਐਚਓ ਸਾਹਿਬ ਨੂੰ ਜਦੋਂ ਫੋਨ ਕੀਤਾ ਗਿਆ, ਉੱਥੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਨਾ ਤਾਂ ਮੇਰੇ ਕੋਲ ਕੋਈ ਕੰਪਲੇਂਟ ਆਈ ਹੈ ਤੇ ਨਾ ਹੀ ਇਹਨਾਂ ਨੇ ਕੋਈ ਮੈਨੂੰ ਹਜੇ ਤੱਕ ਐਮਐਲਆਰ ਜਿਹੜੀ ਹੈ ਪ੍ਰੋਵਾਈਡ ਕਰਵਾਈ ਹੈ। ਸੋ ਦੁਬਾਰਾ ਗੱਲਬਾਤ ਜਿਹੜੀ ਹੈ, ਰਿਕਾਰਡਿੰਗ ਉਹ ਵੀ ਇਹਨਾਂ ਨੇ ਜਿਹੜੀ ਕੀਤੀ, ਉਹ ਵੀ ਸੁਣ ਲੈਂਦੇ ਆ।
ਆਪ ਸੁਣੋ ਜੀ, ਆਹ ਡਾਕਟਰ ਕਪੂਰ ਦੀ।
अब वो नहीं रखा।
ਹਾਂਜੀ।
ਡਾਕਟਰ ਕਪੂਰ ਦੀ ਆਵਾਜ਼।
जो डिले कर रहा है, जो अब जो डिले हो रहा है पिछले 10 दिन से, वो नहीं कर रहा हूँ मैं कर रहा हूँ। वो मैं क्यों कर रहा हूँ, मैं बता देता हूँ। कोई मुझे ये confirm, first I to confirm कि मुझे कल को ये ना हो कि मैं ईडी वाले मेरे पे रेड डाल दे, मैं आप कुछ करूं, मुझे मैं फंस जाऊं। अभी जो चल रहा है सिर्फ इसी चक्कर, अब जो डिले है 10 दिन से, वो मेरी तरफ से है।
ਇਹਦੇ ਵਿੱਚ ਸਰ ਕੀ ਸਾਰੀ ਗੱਲਬਾਤ ਹੋ ਰਹੀ ਹੈ, ਇੱਕ ਵਾਰੀ ਬਰੀਫ ਕਰ ਦਿਓ।
ਇਹ ਕਹਿ ਰਹੇ ਜੀ ਕਿ ਪਹਿਲਾਂ ਬੱਬੂ ਹੈਗਾ ਵਿਨੋਦ ਅਰੋੜਾ, ਕਿ ਪਹਿਲਾਂ ਉਹ ਡਿਲੇ ਕਰ ਰਿਹਾ ਸੀਗਾ, ਹੁਣ ਮੈਂ ਡਿਲੇ ਕਰ ਰਿਹਾ। ਕੋਈ ਏਜੰਸੀ, ਈਡੀ ਦੀ ਏਜੰਸੀ, ਕਿ ਉਹਨਾਂ ਦੇ ਕੋਈ ਇਹਨਾਂ ਦੇ ਕੋਲ ਕੋਈ ਨੋਟਿਸ ਆਇਆ ਨਾ ਕੁਛ ਹੈ ਨਾ, ਕਿ ਉਹ ਮੈਨੂੰ ਡਰ ਹੈਗਾ ਕਿ ਮੇਰੇ ਤੇ ਕੋਈ ਰੇਡ ਨਾ ਪਾ ਦੇ ਮਤਲਬ। ਔਰ ਇਹਦੇ ਵਿੱਚ ਇਹ ਪੈਸਾ ਵੀ ਹੋਰ ਮੰਗਦੇ ਆ। ਇਹ ਰਿਕਾਰਡਿੰਗ ਮੈਂ ਸੁਣਾਉਣਾ ਹੁਣੇ। ਇਹ ਪੈਸਾ ਵੀ ਹੋਰ ਮੰਗੀ ਜਾਂਦੇ ਆ। ਇਹ ਮਤਲਬ ਬਲੈਕਮੇਲ ਤੇ ਬਲੈਕਮੇਲ ਕਰੀ ਜਾਂਦੇ ਆ ਕਿ ਹਾਂਜੀ, ਔਰ ਇਹ ਸਾਫ਼ ਹੈ ਕਿ ਜੀ ਉਹ ਪਹਿਲਾਂ ਉਹ ਡਿਲੇ ਕਰ ਰਿਹਾ ਸੀ, ਹੁਣ ਮੈਂ ਡਿਲੇ ਕਰ ਰਿਹਾ ਤੁਹਾਡੀ ਪ੍ਰਾਪਰਟੀ ਦੇਣ ਲਈ। ਦੂਜਾ ਆ ਸੁਣੋ ਜੀ।
ਤੁਹਾਨੂੰ ਦੱਸ ਦਈਏ ਕਿ ਸਾਡਾ ਜਿਹੜਾ ਚੈਨਲ ਹੈ, ਇਸ ਆਡੀਓ ਦੀ ਜਿਹੜਾ ਹੈ ਪੁਸ਼ਟੀ ਨਹੀਂ ਕਰਦਾ।
ਹਾਂਜੀ, ਡਾਕਟਰ ਪੂਜਾ ਐਡਮਿਟਿੰਗ, ਆ ਲਓ ਜੀ।
It was a property जो कि इंटरेस्ट पे पैसे दिए Alright, how can you, whether it is X, whether it is Y, whether it is जो भी अमाउंट
ਇਹ ਮੇਰੀ ਸਿਸਟਰ ਹੈ ਜੀ, ਇਹ ਬੋਲ ਰਹੇ ਹੈ।
मैं आपकी हमारी जो आपसे डील हुई थी, ब्याज पे पैसे लेने।
आपने सिर्फ इंटरेस्ट लेना है। यस।
ਡਾਕਟਰ ਪੂਜਾ ਕਹਿ ਰਹੇ ਨੇ ਕਿ ਤੁਸੀਂ ਜੋ ਸਾਡੇ ਅਸੀਂ ਤੁਹਾਨੂੰ ਜੋ ਪੈਸੇ ਆਹ ਦਿੱਤੀ ਸੀ ਪ੍ਰਾਪਰਟੀ, ਸਿਰਫ ਅਸੀਂ ਇੰਟਰਸਟ ਦੇ ਉੱਪਰ ਉਹ ਕੀਤਾ ਸੀਗਾ। ਸਾਡਾ ਕੋਈ ਇਹਦੇ ਵਿੱਚ, ਤੁਹਾਡੀ ਪ੍ਰਾਪਰਟੀ ਹੈ ਤੁਹਾਡੇ ਕੋਲ। ਆ ਥਰਡ ਵੀਡੀਓ ਦਿਖਾ ਦਿੰਦਾ ਕਿ ਆਹ ਲਓ ਜੀ।
ਨਹੀਂ ਆਂਟੀ, ਮਤਲਬ ਹੀ ਨਹੀਂ ਹੈ, ਤੁਹਾਡੀ ਚੀਜ਼ ਹੈ,
She went pleading.
ਤੁਹਾਡੇ ਕੋਲ ਹੀ ਆਣੀ ਹੈ ਆਂਟੀ।
ਇਹਦੇ ਵਿੱਚ ਕੀ ਸਰ ਗੱਲਬਾਤ?
ਇਹ ਰਿਕਾਰਡਿੰਗ ਤੁਸੀਂ ਸੁਣੋਗੇ ਆ, ਤੁਹਾਨੂੰ ਵੀ ਕਲੀਅਰ ਹੋ ਜਾਊਗਾ ਕਿ
ਕੋਈ ਵੀਡੀਓ ਰਿਕਾਰਡਿੰਗ ਨਹੀਂ ਹੈਗੀ ਤੁਹਾਡੇ ਕੋਲ?
ਸਰ, ਹੈਗੀ ਹੈ, ਮੈਂ ਦਿਖਾਣਾ, ਇੱਕ ਮਿੰਟ, ਪਹਿਲਾਂ ਇਹ ਦੇਖ ਲਓ ਸਾਰੇ, ਉਹ ਸੀਕੁਐਂਸ ਲੱਗੇ ਹੋਏ ਜੀ।
ਵੀਡੀਓ ਰਿਕਾਰਡਿੰਗ ਦਿਖਾਈਓ ਪਲੀਜ਼।
Day night I am telling Jashneer, please अगर तुम कहीं पे भी गलत कर रहे हो तो मत करो।
हाँ, ठीक है।
उनकी चीजें उनको दो।
जो उनकी चीज़ है उनको वापस दो। ਇਹ ਆਪਣੇ ਹਸਬੰਡ ਨੂੰ ਕਹਿ ਰਹੀ ਹੈ ਕਿ ਮੈਂ ਉਹਨਾਂ ਨੂੰ ਰੋਜ਼ ਸਵੇਰੇ ਸ਼ਾਮ ਕਹਿ ਰਹੀ ਹਾਂ ਕਿ ਜੋ ਉਹਨਾਂ ਦੀ ਚੀਜ਼ ਹੈਗੀ ਹੈ ਉਹਨਾਂ ਨੂੰ ਵਾਪਸ ਦਿਓ, ਬਟ ਡਾਕਟਰ ਜਸਨੀਪ ਕੌਰ ਤੇ ਉਹ ਫਿਰ ਉਹਦੇ ਬਾਅਦ ਡਾਕਟਰ ਪੂਜਾ ਨੂੰ ਜਦੋਂ ਅਸੀਂ ਮਿਲ ਕੇ ਆਏ, ਇਹਨਾਂ ਨੇ ਜੋ ਗਲਤ ਸਭ ਤੋਂ ਕੀਤਾ ਡਾਕਟਰ ਪੂਜਾ ਨੇ, ਜਦੋਂ ਦੋ ਵਾਰੀ ਮਿਲੇ ਆ ਮੇਰੇ ਆਪਣੇ ਮਦਰ ਤੇ ਵਾਈਫ ਜਾ ਕੇ, ਤੁਸੀਂ ਇੱਕ ਦਿਨ ਕਹਿ ਰਹੇ ਹੋ ਸਾਰਾ ਕੁਝ ਤੁਹਾਡਾ ਹੈ, ਫਿਰ ਦੂਜੇ ਦਿਨ ਤੁਸੀਂ ਕਹਿੰਦੇ ਹੋ ਜੀ ਅਸੀਂ ਇੰਨੇ ਪੈਸੇ ਕਿਸੇ ਏਜੰਸੀ ਨੂੰ ਦੇ, ਤੁਸੀਂ ਸਾਨੂੰ ਹੋਰ ਪੈਸੇ ਦਿਓ। ਮਤਲਬ ਇੰਨਾ ਜ਼ਿਆਦਾ ਬਲੈਕਮੇਲਿੰਗ ਮੈਂ ਕਦੀ ਕਿਸੇ ਬੰਦੇ ਦੀ ਨਹੀਂ ਦੇਖੀ।
ਜਿੱਥੇ ਇੱਕ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਡਾਕਟਰ ਤੋਂ ਕਦੀ ਵੀ ਕੋਈ ਚੀਜ਼ ਜਿਹੜੀ ਹੈ ਛੁਪਾਣੀ ਨਹੀਂ ਚਾਹੀਦੀ, ਕੀ ਲੱਗਦਾ ਹੈ ਕਿ ਹੁਣ ਡਾਕਟਰ ਨੂੰ ਦੇਖ ਕੇ ਤੁਸੀਂ ਕੀ ਕਹੋਗੇ ਕਿ ਉਹ ਰੱਬ ਦਾ ਰੂਪ ਹੈ?
ਉਹੋ ਜਿਹਾ ਹੈਵਾਨ ਬੰਦਾ ਜੋ ਕਿ ਲੋਕਾਂ ਨੂੰ ਮਾਰ ਰਿਹਾ, ਉਹਨੂੰ ਪਤਾ ਹੈ ਕਿ ਸਾਡੇ ਕੋਲ ਆਹ ਪ੍ਰਾਪਰਟੀ ਬਚੀ ਹੈ, ਅਸੀਂ ਆਪਣੀ ਪ੍ਰਾਪਰਟੀ ਇੱਥੇ ਆਪਣਾ ਬਿਜ਼ਨਸ ਖੋਲ੍ਹਣਾ ਚਾਹੁੰਦੇ ਹਾਂ, ਸਾਨੂੰ ਬਲੈਕਮੇਲ ਤੇ ਬਲੈਕਮੇਲ ਕਰੀ ਜਾਂਦੇ ਆ ਪੈਸੇ ਲੈਣ ਲਈ ਕਿ ਅਸੀਂ ਕਿੰਨਾ ਪੈਸਾ ਕੱਢ ਲਈਏ। ਇਹਨੂੰ ਲਾਲਚ ਹੋ ਗਈ ਹੈ ਸ਼ੁਰੂ ਤੋਂ ਇਸ ਬੰਦੇ ਨੂੰ। ਔਰ ਇਹਦਾ ਜੋ ਪਾਰਟਨਰ ਹੈਗਾ, ਉਹਦੀ ਰਿਕਾਰਡਿੰਗ ਮੈਂ ਤੁਹਾਨੂੰ ਜ਼ਰੂਰ ਸੁਣਾਉਣਾ ਚਾਹੁੰਦਾ ਵਿਨੋਦ ਅਰੋੜੇ ਦੀ। ਆਹ ਦੇਖੋ ਜੀ।
ਤੁਹਾਡੇ ਤੋਂ ਬਾਅਦ ਕਿਵੇਂ ਗੱਲ ਕਰ ਲੈਂਦਾ ਇਹ?
ਯਾਰ ਵੇਖੋ, ਮੇਰੀ ਗੱਲ ਸੁਣੋ ਪਹਿਲਾਂ, ਮੈਨੂੰ ਇਹ ਗੱਲ ਦੱਸੋ। ਬਾਅਦ ਦੀ ਗੱਲ ਹੁਣ ਮੇਰੀ ਗੱਲ, ਜੋ 2022 ਦੀ ਪ੍ਰਾਪਰਟੀ ਮੈਨੂੰ ਤੁਸੀਂ ਹੈ, ਮੈंने ਲੋਨ ਲਿਆ, ਇਹਦਾ ਦਿਲ ਉਦੋਂ ਦੇ ਬੇਈਮਾਨ ਹੈ।
ਕਿਉਂਕਿ ਤੁਹਾਡੇ ਤੋਂ
ਇਹਦੇ ਵਿੱਚ ਕੀ ਗੱਲਬਾਤ ਹੋਈ?
ਇਹਦੇ ਵਿੱਚ ਗੱਲ ਹੈ ਜੀ, ਮੈਂ ਜਦੋਂ ਇਹਨੂੰ ਦਿਖਾਇਆ ਕਿ ਸਾਨੂੰ ਪਤਾ ਨਹੀਂ ਸੀਗੀ ਕਿ ਸਾਡੀ ਪ੍ਰਾਪਰਟੀ ਦੇ ਉੱਪਰ ਡਾਕਟਰ ਕਪੂਰ ਨੇ ਲੋਨ ਲੈ ਲਿਆ ਕੈਪੀਟਲ ਬੈਂਕ ਤੋਂ। ਅਸੀਂ ਮਈ ਦੇ ਵਿੱਚ ਇਹਨੂੰ ਫਾਈਂਡ ਆਊਟ ਕੀਤਾ। ਅਸੀਂ ਇਹਨੂੰ ਅਰੋੜਾ ਨੂੰ ਕਿਹਾ ਕਿ ਭਾਈ ਸਾਹਿਬ, ਸਾਡੀ ਪ੍ਰਾਪਰਟੀ ਤੇ ਲੋਨ ਕਿਉਂ ਲਿੱਤਾ ਗਿਆ? ਤੇ ਉਹ ਕਹਿੰਦਾ, ਇਹ ਇਸੇ ਰਿਕਾਰਡਿੰਗ 'ਚ ਕਹੀ ਜਾਂਦਾ ਹੈ, ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਸੀਗਾ ਉਹਨੇ ਲੋਨ ਲੈ ਲਿਆ, ਇਹ ਤਾਂ ਇਹਦਾ ਮਤਲਬ ਪਹਿਲੇ ਦਿਨ ਤੋਂ ਹੀ ਬੇਈਮਾਨ ਹੋ ਗਿਆ ਉਹ। ਇਹ ਵਿਨੋਦ ਅਰੋੜਾ ਦੀ ਵਰਡਿੰਗਸ ਹੈ, ਠੀਕ ਹੈ ਜੀ। ਵਿਨੋਦ ਅਰੋੜਾ ਨੂੰ ਜਦੋਂ ਅਸੀਂ ਆਹ ਵਾਲੀ ਰਿਕਾਰਡਿੰਗ 'ਚ ਹੈ, ਉਹ ਕਹਿੰਦਾ ਕਿ ਜੀ ਪ੍ਰਾਪਰਟੀ ਤੁਹਾਡੀ ਹੈ, ਤੁਹਾਡੇ ਕੋਲ ਹੀ ਆਊਗੀ। ਡਾਕਟਰ ਕਹਿੰਦਾ ਜੀ ਪ੍ਰਾਪਰਟੀ ਤੁਹਾਡੀ ਹੈ, ਕਿ ਮੈਂ ਡਿਲੇ ਕਰ ਰਿਹਾ, ਪਹਿਲਾਂ ਉਹ ਕਰ ਰਿਹਾ ਸੀ, ਹੁਣ ਮੈਂ ਡਿਲੇ ਕਰ ਰਿਹਾ। ਡਾਕਟਰ ਪੂਜਾ ਉਹਨਾਂ ਦੀ ਵਾਈਫ ਕਹਿੰਦੀ ਕਿ ਮੈਂ ਤੁਹਾਡੀ ਪ੍ਰਾਪਰਟੀ ਤੁਹਾਨੂੰ ਆਊਗੀ, ਬਟ ਤੁਹਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਅਸੀਂ ਸਿੰਪਲ ਇੱਕ ਬਿਜ਼ਨਸ ਲਈ, ਇੱਕ ਤੁਹਾਨੂੰ ਆਪਣੇ ਬੈਂਕ ਤੋਂ ਪ੍ਰਾਪਰਟੀ ਛੁਡਾਉਣ ਲਈ ਤੁਹਾਡੇ ਤੋਂ ਪੈਸੇ ਇੰਟਰਸਟ ਤੇ ਲਿੱਤੇ। ਉਸ 'ਚ ਸਿੰਪਲ ਇੱਕ ਗੱਲ ਲਿਖੀ ਗਈ ਸੀ ਐਗਰੀਮੈਂਟ ਦੇ ਵਿੱਚ ਜੀ ਅਸੀਂ ਬਿਲਡਿੰਗ ਬਣਾਉਣੀ ਹੈ, ਬਿਲਡਿੰਗ ਬਣਾ ਕੇ ਤੁਹਾਡੇ ਪੈਸੇ ਵਿਦ ਇੰਟਰਸਟ ਦੇ ਦਾਂਗੇ। ਜਦੋਂ ਤੁਸੀਂ ਪ੍ਰਾਪਰਟੀ ਵੇਚਣ ਨਹੀਂ ਦੇ ਰਹੇ, ਤੁਸੀਂ ਹੁਣ ਲਾਲਚੀ ਇੰਨੇ ਹੋ ਗਏ ਹੋ ਕਿ ਤੁਸੀਂ ਕਿਹਾ ਕਿ ਜੀ ਪ੍ਰਾਪਰਟੀ ਮੇਰੇ ਨਾਂ ਤੇ ਹੈ, ਉਹ ਐਗਰੀਮੈਂਟ ਦਿੰਦਾ ਨਹੀਂ ਪਿਆ ਵਿਨੋਦ ਅਰੋੜਾ, ਤੇ ਸਾਨੂੰ ਤੁਸੀਂ ਪੂਰੇ ਫੈਮਿਲੀ ਨੂੰ, ਅਸੀਂ ਤਾਂ ਮਰਨ ਤੇ ਆ ਗਏ ਸੀਗੇ ਕਿ ਅਸੀਂ ਤਾਂ ਸੁਸਾਈਡ ਕਰ ਲਈਏ, ਸਾਡੇ ਤਾਂ ਪੱਲੇ ਇਹਨਾਂ ਨੇ ਛੱਡਿਆ ਕੁਛ ਨਹੀਂ।
ਤੁਸੀਂ ਉਸ ਟਾਈਮ ਸਰ, ਉਸ ਟਾਈਮ ਤੁਹਾਡਾ ਜਿੱਦਾਂ ਤੁਸੀਂ ਕਹਿ ਰਹੇ ਹੋ ਬਿਜ਼ਨਸਮੈਨ ਆ, ਬਿਜ਼ਨਸਮੈਨ ਦਾ ਤਾਂ ਵੈਸੇ ਹੀ ਦਿਮਾਗ ਬਹੁਤ ਤੇਜ਼ ਹੁੰਦਾ। ਤੁਸੀਂ ਉਸ ਟਾਈਮ ਇਹ ਚੀਜ਼ ਧਿਆਨ ਨਹੀਂ ਦਿੱਤਾ ਕਿ ਜਿਹੜਾ ਐਫੀਡੇਵਿਟ ਉਹਨਾਂ ਦੇ ਕੋਲ ਪਿਆ ਉਹ ਮੈਂ ਆਪਣੇ ਕੋਲ ਰੱਖ ਲਵਾਂ?
ਇਹ ਹੁਣ ਆ ਗੱਲ ਵੀ ਸੁਣ ਲਓ, ਆ ਲੇਟੈਸਟ ਵਿਨੋਦ ਅਰੋੜਾ ਦੀ।
ਲੋਕੀ ਫੋਟੋ ਖਿੱਚ ਲੈਂਦੇ ਆ ਐਫੀਡੇਵਿਟ।
ਮੇਰੀ ਗੱਲ ਸੁਣੋ, ਵਿਨੋਦ ਅਰੋੜਾ ਕਹਿੰਦਾ, because ਇਹਨਾਂ ਦੀ ਸ਼ਾਤਰ ਦਿਮਾਗ, ਅਸੀਂ ਐ ਨਹੀਂ ਚੱਲਦੇ, ਕਿਉਂਕਿ ਪਹਿਲੀ ਦਫਾ ਤਾਂ ਇਹ ਕੰਮ ਕੀਤਾ ਸੀਗਾ। ਵਿਨੋਦ ਅਰੋੜਾ ਕਹਿੰਦਾ ਜੀ ਦੋਨੋਂ ਧਿਰ ਦਾ ਮੈਂ ਸਾਂਝਾ ਹੈਗਾ, ਮੈਂ ਆਪਣੇ ਕੋਲ ਰੱਖੂੰਗਾ, ਕਿਉਂਕਿ ਆਹ ਵਾਲੇ ਜੋ ਹੁੰਦੇ ਆ ਐਗਰੀਮੈਂਟਸ ਅਸੀਂ ਬਾਹਰ ਕਿਸੇ ਨੂੰ ਦਿਖਾਉਂਦੇ ਨਹੀਂ ਹੈਗੇ। ਉਹਦੇ ਬਾਅਦ ਕਿਉਂਕਿ ਪੈਸਾ ਵੀ 10, 20, 50 ਲੱਖ ਰੁਪਏ ਹੋਰ ਲੈਣਾ ਸੀ, ਅਸੀਂ ਲਿਖ ਲੈਂਦੇ ਆ ਉਹਦੇ ਉੱਪਰ, ਕਿਉਂਕਿ ਉਹ ਕਪੂਰ ਦਿੰਦਾ ਸੀਗਾ। ਤੇ ਮੈਂ ਉਹਦੇ ਬਾਅਦ ਜਦੋਂ ਅਰੋੜੇ ਨੂੰ ਅੱਜ ਇੱਥੇ ਮੇਰੀ ਮਦਰ ਨੂੰ ਅਰੋੜਾ ਮਿਲਿਆ, ਕਹਿੰਦਾ ਜੀ ਡਾਕਟਰ ਤਾਂ ਪ੍ਰਾਪਰਟੀ ਲੱਭਣ ਨੂੰ ਫਿਰਦਾ ਸੀ।
ਕਿਸੇ ਨਾਲ ਕੋਈ ਗੱਲ ਨਹੀਂ। ਮੈਂ ਜਿਹੜੀ ਗੱਲ ਹੋਈ
ਇਹਦੇ ਵਿੱਚ ਡਾਕਟਰ ਅਰੋੜਾ ਕਹਿ ਰਿਹਾ, ਇਹਦੇ ਵਿੱਚ ਕਹਿ ਰਿਹਾ ਕਿ ਹਾਂਜੀ, ਫੁੱਲ ਐਂਡ ਫਾਈਨਲ ਐਗਰੀਮੈਂਟ ਦਾ।
ਮੈਂ ਉਹਨੂੰ ਰਾਤੀ ਸਵੇਰੇ ਨੂੰ ਮਿਲ ਕੇ ਤੁਹਾਡੀ ਪੇਮੈਂਟ ਆਪਾਂ ਉਹਦੇ ਤੇ ਕੀ ਲਿਖਣਾ, ਮੈਨੂੰ ਦੱਸੋ ਤੁਹਾਡਾ ਪ੍ਰੋਸੀਜਰ ਕੀ ਹੈ?
ਮੈਂ ਤੁਹਾਨੂੰ ਦੱਸਿਆ ਐਗਰੀਮੈਂਟ ਦਾ ਫੋਟੋ ਆ ਸੁਣੋ।
ਸਿੱਧੀ ਰਜਿਸਟਰੀ ਕਰਾ ਦਿਓ।
ਸਿੱਧੀ ਰਜਿਸਟਰੀ ਕਰਾ ਦੋ ਯਾਰ।
ਐਡੀ ਜਲਦੀ ਰਜਿਸਟਰੀ ਹੋਈ, ਉਹਨੇ ਲੋਨ ਨਾ ਲਾਣਾ, ਬੈਂਕ ਕਲੀਅਰ ਕਰਨੀ, ਸਾਰਾ ਕੁਝ ਕਰਨਾ।
ਤੇ ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਫੁੱਲ ਐਂਡ ਫਾਈਨਲ ਦਾ
ਤੁਸੀਂ ਨਾ ਮੈਂ ਸੁਣੋ, ਮੈਂ ਤੁਹਾਨੂੰ ਗੱਲ ਫੁੱਲ ਐਂਡ ਫਾਈਨਲ ਹੈ, ਆਪੇ ਇੱਕ ਐਗਰੀਮੈਂਟ ਕਰਦੇ ਆ, ਐਗਰੀਮੈਂਟ ਤੇ ਆਪਾਂ ਪੈਸੇ ਨੂੰ ਸਾਰੇ ਪਹੁੰਚਾ ਦੇਣਾ। ਮੈਂ ਬੈਠਾ ਹੀ ਹਾਂ ਨਾ, ਮੈਂ ਜ਼ਿੰਮੇਵਾਰ ਨਹੀਂ ਹਾਂ। ਮੈਂ ਤੁਹਾਡੀ ਇੱਕ 94 ਤੋਂ ਨਹੀਂ, ਮੈਂ ਜ਼ਿੰਮੇਵਾਰ ਹੋਊਂਗਾ ਕੋਈ ਐਸੀ
ਹਾਂ, ਫੁੱਲ ਐਂਡ ਫਾਈਨਲ ਐਗਰੀਮੈਂਟ ਹੁੰਦਾ ਉਹ, ਜਿਹਦੇ 'ਚ ਸਾਰੇ ਪੈਸੇ ਅਸੀਂ ਦੇ ਦੇ, ਕੁਝ ਬੈਲੈਂਸ ਰਹਿ ਨਹੀਂ ਗਿਆ, ਫੁੱਲ ਐਂਡ ਫਾਈਨਲ ਹੀ ਹੋ ਗਿਆ।
ਆਪਾਂ ਪਹਿਲਾਂ ਕਰਾਵਾਂਗੇ ਅੱਧੀ ਰਜਿਸਟਰੀ, ਅੱਧਾ ਲੋਨ ਲਾਊਗਾ ਇੱਕ ਪ੍ਰਾਪਰਟੀ ਤੋਂ ਤੇ ਅੱਧੀ ਰਜਿਸਟਰੀ ਕਰਾਵਾਂਗੇ।
ਨਹੀਂ, ਬਟ ਐਗਰੀਮੈਂਟ ਤਾਂ ਪੂਰਾ ਆਪਣਾ ਲਿਖਣਾ ਨਾ।
ਸੁਣੋ ਮੇਰੀ ਗੱਲ ਤਾਂ ਤੁਹਾਨੂੰ ਕੁਝ ਨਹੀਂ ਮਿਲਣਾ, ਐਗਰੀਮੈਂਟ ਮੈਂ ਰੱਖੂੰਗਾ।
ਆ ਦੇਖੋ, ਉਹਦੀ ਮਾਈਂਡ ਸੈਟ ਦੇਖੋ ਜਿਹੜੇ ਬੰਦੇ ਦੀ, ਜੋ ਅਸੀਂ ਕਹਿ ਰਹੇ ਹਾਂ ਫੁੱਲ ਐਂਡ ਫਾਈਨਲ ਐਗਰੀਮੈਂਟ ਕੋਈ ਦਿੰਦਾ ਜੀ, ਉਹਨੇ ਕਹਿੰਦਾ ਜੀ ਉਹ ਵੀ ਮੈਂ ਰੱਖੂੰਗਾ। ਤੇ ਮਨਸ਼ਾ ਦੇਖੋ, ਉਸ ਟਾਈਮ ਤਾਂ ਮੈਂ ਬਿਲਕੁਲ ਹੀ ਫਾਈਨੈਂਸ਼ਲੀ ਬਿਲਕੁਲ ਹੀ ਥੱਲੇ ਸੀ, ਤਾਂ ਇਹਨਾਂ ਨੇ ਮੈਨੂੰ ਕਿਹਾ ਜੀ ਰੱਖ ਦਿਓ। ਮੈਨੂੰ ਕਦੀ ਸੀਗਾ ਹੀ ਨਹੀਂ ਕਿ ਹਾਂਜੀ ਕਿ ਇਹੋ ਜਿਹਾ ਬੰਦਾ ਫਰਾਡ ਕਰੂਗਾ। ਮੇਰੇ ਨਾਲ ਇੰਨਾ ਵੱਡਾ ਫਰਾਡ ਕਰ ਰਹੇ, ਇੰਨੀ ਵੱਡੀ ਬਲੈਕਮੇਲਿੰਗ ਕਰਕੇ, ਤਾਂ ਹੁਣ ਇੱਥੇ ਜਤਾਨਾ ਚਾਹ ਰਹੇ। ਜਿੱਦਣ ਮੈਂ ਉੱਥੇ ਪੋਜੀਸ਼ਨ ਮੇਰੇ ਕੋਲ ਸੀਗਾ, ਕੈਮਰੇ ਲੱਗੇ ਹੋਏ ਆ, ਉੱਥੋਂ ਜੀ ਰਾਤ ਨੂੰ ਇੱਕਦਮ ਬਲੈਂਕ ਹੋ ਗਏ, ਕਿਉਂਕਿ ਇਹ ਬਸ ਬਾਰ-ਬਾਰ ਸਾਨੂੰ ਤੰਗ ਕਰ ਰਹੇ ਸੀਗੇ ਅੰਦਰ ਜਾਣ ਦੇ। ਤੇ ਮੈਂ ਜਦੋਂ ਆਪਣੇ ਲੜਕੇ ਨਾਲ ਆਇਆ ਤੇ ਮੈਂ ਉੱਪਰ ਚੜ੍ਹ ਕੇ ਦੇਖਿਆ ਬਿਲਡਿੰਗ ਤੇ, ਉੱਪਰੋਂ ਚਾਰ ਬੰਦੇ ਥੱਲੇ ਆਏ ਭੱਜ ਕੇ ਤੇ ਮੈਨੂੰ ਧੱਕਾ ਮਾਰਿਆ। ਮੈਂ ਕਿਹਾ ਜੀ ਤੁਸੀਂ ਕੌਣ ਇੱਥੇ ਰਾਤ ਨੂੰ ਤੁਰੇ ਫਿਰਦੇ ਹੋ? ਕਹਿੰਦਾ ਕਿ ਤੂੰ ਕੌਣ ਹੈ ਇੱਥੇ? ਮੈਂ ਕਿਹਾ ਮੈਂ ਰਾਜਨ ਮਾਲਿਕ ਹਾਂ ਇੱਥੇ ਦਾ। ਕਹਿੰਦਾ ਕਿ ਇਹ ਤਾਂ ਡਾਕਟਰ ਕਪੂਰ ਦੀ ਹੈ। ਮੈਂ ਕਿਹਾ ਡਾਕਟਰ ਕਪੂਰ ਦੀ ਨਹੀਂ ਹੈਗੀ, ਮੇਰੀ ਹੈਗੀ ਆ। ਉੱਥੇ ਇਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੀ ਟੀ-ਸ਼ਰਟ ਉੱਥੇ ਸੀਗੀ, ਉਹ ਇਹਨਾਂ ਨੇ ਖਿੱਚ ਕੇ ਉੱਥੇ ਫਟ ਗਈ। ਉਹਦੇ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਚਲੋ ਇੱਥੋਂ ਬਾਹਰ ਨਿਕਲੋ। ਕਹਿੰਦਾ ਤੂੰ ਨਿਕਲ। ਮੈਂ ਕਿਹਾ ਮੈਂ ਕਿਉਂ ਨਿਕਲਾਂ ਇੱਥੋਂ? ਸਾਡੀ ਸਕਫਲ ਹੋ ਗਈ। ਉਹਦੇ ਬਾਅਦ ਇਹਨਾਂ ਕੋਲ ਦਾਤਰ ਸੀਗੀ, ਮੈਨੂੰ ਮਾਰਨ ਲਈ ਆਏ ਤੇ ਮੇਰਾ ਹੱਥ ਆਹ ਦੇਖੋ, ਇਹਨਾਂ ਨੇ ਐਂ ਕਰਕੇ ਮਾਰਿਆ, ਮੈਂ ਆਪਣਾ ਹੱਥ ਮਸਾਂ ਬਚਾਇਆ ਆਪਣੇ ਆਪ ਨੂੰ। ਮਤਲਬ ਇਹ ਜਾਨਲੇਵਾ ਹਮਲਾ ਤੇ ਆ ਕੇ ਇੰਨੇ ਲਾਲਚੀ ਹੋ ਗਏ ਹੈ ਕਿ ਮਤਲਬ ਕਿਸੇ ਦੀ ਪ੍ਰਾਪਰਟੀ ਤੁਸੀਂ ਨੱਪਣ ਤੇ ਆ ਗਏ ਹੋ। ਇਹ ਆਪਸ ਦੇ ਸਾਰੇ ਰਿਕਾਰਡ, ਮੇਰੇ ਫੋਨ ਰਿਕਾਰਡ, ਵੀਡੀਓ ਰਿਕਾਰਡਸ ਮੈਂ ਸਾਰੇ ਤੁਹਾਨੂੰ ਸਾਂਝੇ ਵੀ ਕਰੂੰਗਾ। ਇਹ ਸਾਰਾ ਇਹਨਾਂ ਨੇ ਕਿ ਇਹਦੀ ਪ੍ਰਾਪਰਟੀ ਹੜਪ ਲਓ, ਕਿਉਂਕਿ ਇਹਨਾਂ ਦੇ ਪੱਲੇ ਮੈਨੂੰ ਤਾਂ ਸਮਝ ਨਹੀਂ ਆਈ, ਡਾਕਟਰ ਨੇ ਮੇਰੇ ਨਾਲ ਇਕੱਲਾ ਨਹੀਂ ਕੀਤਾ।
ਜਿਹੜੇ ਡਾਕਟਰ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜਾ Kapoor hospital, ਉਹੀ ਹੈ ਜਿਹੜਾ ਜਲੰਧਰ ਪਠਾਨਕੋਟ ਚੌਂਕ ਦੇ ਲਾਗੇ?
ਹਾਂ, ਜਲੰਧਰ ਪਠਾਨਕੋਟ ਚੌਂਕ ਤੇ ਹੈ। ਇਹ ਡਾਕਟਰ ਕਪੂਰ ਹੈਗਾ ਜੀ, ਉਹਨਾਂ ਦੀ ਵਾਈਫ ਦਾ ਨਾਮ ਡਾਕਟਰ ਪੂਜਾ ਕਪੂਰ ਹੈ। ਔਰ ਆ ਜੋ ਬੰਦੇ ਦਾ ਨਾਮ ਹੈਗਾ, ਇਹ ਐਮੀ ਦਾ ਘਰ ਵਾਲਾ ਹੈਗਾ, ਜੋ ਜਿਮਖਾਨਾ ਦੀ ਸੈਕਟਰੀ ਹੁੰਦੀ ਸੀ, ਉਹਨਾਂ ਦਾ ਘਰ ਵਾਲਾ ਹੈਗਾ ਵਿਨੋਦ ਅਰੋੜਾ। ਇਹਨਾਂ ਨੇ ਇੰਨੀ ਵੱਡੀ ਠੱਗੀ, ਇੰਨੀ ਵੱਡੀ ਠੱਗੀ, ਇੰਨਾ ਵੱਡਾ ਕਨਸਪੀਰੇਸੀ ਕਿ ਜੀ ਜਿਹੜੇ ਬੰਦਿਆਂ ਨਾਲ ਮੇਰਾ ਲੈਣ ਦੇਣ ਨਹੀਂ, ਤੁਸੀਂ ਕਿਸੇ ਨੂੰ ਫਾਈਨੈਂਸ ਕਰੋ, ਉਹਦੇ ਵੀ ਪੈਸੇ ਦੋਗੇ ਤਾਂ, ਕਿਉਂਕਿ ਇਹਨਾਂ ਦਾ ਵਿਆਜ ਬਣਦਾ ਰਹੇ, ਵਿਆਜ ਬਣਾ ਕੇ ਕਿ ਅਸੀਂ ਉਸ ਲੈਵਲ ਤੇ ਲੈ ਜਾਈਏ। ਫਿਰ ਉਹਦੇ ਬਾਅਦ ਕੀ ਹੈ ਜੀ, ਹਾਂਜੀ ਜੀ ਇੰਨਾ ਵਿਆਜ ਬਣ ਗਿਆ। ਜੋ ਅਸੀਂ ਇਹਨਾਂ ਦੀ ਸਾਰੇ ਜੋ ਰਿਕਾਰਡਿੰਗਸ ਹੈਗੀਆਂ ਮੇਰੇ ਕੋਲ, ਈਚ ਐਂਡ ਐਵਰੀ ਰਿਕਾਰਡਿੰਗ ਹੈ। ਅਸੀਂ ਪੁਲਿਸ ਨੂੰ ਕੰਪਲੇਨ ਦੇ ਚੁੱਕੇ ਹਾਂ ਔਰ ਕੰਪਲੇਨ ਪਈ ਹੈ ਮਿਸਟਰ ਹਰਿੰਦਰ ਗਿੱਲ ਕੋਲ, ਤੇ ਉਹ ਇਹਦੇ ਉੱਪਰ ਛਾਨਬੀਨ ਹੋ ਰਹੀ ਹੈ। ਤੇ ਮੈਂ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਨੂੰ ਛਾਨਬੀਨ ਕਰਕੇ ਜਿਹੜਾ ਪੱਖ ਰਾਈਟ ਹੈਗਾ, ਪੁਲਿਸ ਉੱਥੇ ਆਪਣਾ ਸਾਥ ਦੇ ਔਰ ਜਿਹੜਾ ਜਿਹੜਾ ਬੰਦਾ ਸਹੀ ਹੈ ਔਰ ਜਿਹੜਾ ਗਲਤ ਹੈ, ਉਹਦੇ ਅਗੇਂਸਟ ਉਹਨਾਂ ਦੀ FIR ਦਰਜ ਕੀਤੀ ਜਾਏ।
ਤੁਹਾਡੇ ਕੋਲ ਇੱਕ ਵੀਡੀਓ ਹੈ, ਤੁਸੀਂ ਕਹਿ ਰਹੇ ਸੀਗੇ ਕਿ ਮੈਂ ਵੀਡੀਓ ਬਣਾਈ ਹੈ, ਵੀਡੀਓ ਦਿਖਾ ਸਕਦੇ ਹੋ ਕੀ ਗੱਲ ਹੋਈ ਵੀਡੀਓ 'ਚ?
ਦੂਜੇ ਫੋਨ 'ਚ ਜੀ, ਡੈਡ ਹੈਗਾ, ਆਹ ਵਾਲਾ ਡੈਡ ਹੈਗਾ। ਮੈਂ ਤੁਹਾਨੂੰ ਹੁਣੇ ਫਾਰਵਰਡ ਕਰ ਰਿਹਾ ਤੁਹਾਡੇ ਫੋਨ ਤੇ।
ਫਿਲਹਾਲ ਹੁਣ ਤੁਹਾਨੂੰ ਕੀ ਲੱਗਦਾ, ਹਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਤੁਹਾਡੀ ਕੋਈ ਸੁਣਵਾਈ ਕੀਤੀ ਕਿ ਨਹੀਂ ਕੀਤੀ?
ਨਹੀਂ, ਬਹੁਤ ਕਰ ਰਹੇ ਆ ਜੀ, ਸੁਣਵਾਈ ਕਰ ਰਹੇ ਆ। ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਵਾਂਗੇ ਤੇ ਉਹਨਾਂ ਦੀ ਛਾਨਬੀਨ ਚੱਲ ਰਹੀ ਹੈ ਤੇ ਬਹੁਤ ਜਲਦ ਇਹਦਾ ਨਤੀਜਾ ਆ ਜਾਊਗਾ ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਡਾਕਟਰ ਕਪੂਰ ਦੇ ਨਾਲ ਵੀ ਜਿਹੜਾ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਓਟੀ ਦੇ ਵਿੱਚ ਹਾਂ। ਉਹ ਵੀ ਰਿਕਾਰਡਿੰਗ ਤੁਹਾਨੂੰ ਮੈਂ ਸੁਣਾ ਦਿੰਦਾ।
ਹੈਲੋ। ਹੈਲੋ। ਹੈਲੋ, ਹਾਂਜੀ।
Good evening, doctor.
Good evening ਜੀ।
ਡਾਕਟਰ, ਮੈਂ ਗੁਰਦੀਪ ਗੱਲ ਕਰ ਰਿਹਾ ਯੁਵਾ ਸਵੇਰਾ ਅਖਬਾਰ ਤੋਂ।
ਅੱਛਾ, ਮੈਂ ਨਾ ਹਲੇ ਓਟੀ 'ਚ ਹੈਗਾ, ਸ਼ਾਮੀ ਗੱਲ ਕਰਾਂਗਾ।
ਹਾਂ ਚਲੋ ਸਰ, ਤੁਹਾਡਾ ਵਿਊ ਲੈਣ ਵਾਸਤੇ, ਕਿਉਂਕਿ ਹੁਣ ਇਹਨਾਂ ਨੇ ਲਾਈਵ ਕਰਵਾਇਆ ਸੀਗਾ ਤੇ ਮੈਂ ਕਿਹਾ ਤੁਹਾਡਾ ਵੀ ਇੱਕ ਵਾਰੀ ਪੱਖ ਸੁਣ ਲਈਏ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਡਾਕਟਰ ਦੇ ਨਾਲ ਜਦੋਂ ਮੇਰੀ ਗੱਲਬਾਤ ਹੋਈ, ਉਸੇ ਟਾਈਮ ਡਾਕਟਰ ਦਾ ਕਹਿਣਾ ਇਹ ਸੀਗਾ ਕਿ ਮੈਂ ਇਸ ਟਾਈਮ ਓਟੀ ਦੇ ਵਿੱਚ ਹਾਂ। ਹੋ ਸਕਦਾ ਓਟੀ 'ਚ ਹੈਗੇ ਸੀ ਜਾਂ ਵੈਸੇ ਹੀ ਉਹਨਾਂ ਨੇ ਇਸ ਚੀਜ਼ ਦਾ ਬਹਾਨਾ ਲਗਾ ਦਿੱਤਾ, ਪਰ ਆਉਂਦੇ ਸਮੇਂ ਦੇ ਵਿੱਚ ਜੋ ਆਪਣਾ ਪੱਖ ਰੱਖਣਾ ਚਾਹੁੰਦੇ ਆ ਤੇ ਆਪਣਾ ਪੱਖ ਜ਼ਰੂਰ ਸਾਡੇ ਨਾਲ ਸੰਪਰਕ ਕਰਕੇ ਰੱਖ ਸਕਦੇ, ਸਾਡੇ ਚੈਨਲ ਨਾਲ ਸੰਪਰਕ ਕਰਕੇ ਜਿਹੜਾ ਆ ਰੱਖ ਸਕਦੇ ਆ ਪੱਖ। ਉੱਥੇ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਪੱਖ ਸਹੀ ਹੈ ਤੇ ਕਿਹੜਾ ਗਲਤ ਹੈ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਉੱਥੇ ਹੀ ਡਾਕਟਰ ਦਾ ਜਿਹੜਾ ਹੈ ਬਿਆਨ ਲੈਣ ਦੀ ਵੀ ਕੋਸ਼ਿਸ਼ ਕਰਾਂਗੇ, ਡਾਕਟਰ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਦੋਨਾਂ ਪੱਖਾਂ ਦੇ ਵਿੱਚੋਂ ਕਿਹੜਾ ਪੱਖ ਜਿਹੜਾ ਸਹੀ ਨਿਕਲਦਾ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਕਿਹਦੇ ਤੇ ਕਾਰਵਾਈ ਕਰਦਾ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸਏ ਟੀਵੀ, ਜਲੰਧਰ।